ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ Kaur Sandhu boutique and beauty salon Dhuri ਤੋਂ ਹਨਾ, ਜਿਹੜੇ ਆਪਣੇ ਬੁਟੀਕ ਤੋਂ ਕੱਪੜੇ ਰੈਡੀ ਹੋਏ ਆ ਹਨਾ, ਵੀ ਅਸੀਂ ਕਿਸ ਕਿਸ ਡਿਜ਼ਾਈਨ ਦੇ ਰੈਡੀ ਕਰੇ ਆ। ਇਹੋ ਜਿਹੇ ਸੂਟ ਸੇਮ ਇਦਾਂ ਦੇ ਸੂਟ ਜੇ ਤੁਹਾਨੂੰ ਪਸੰਦ ਆ, ਸਾਡੇ ਕੋਲੋਂ ਹੈਂਡ ਵਰਕ ਦੇ ਸੂਟ ਵੀ ਤਿਆਰ ਕਰਵਾ ਸਕਦੇ ਹੋ ਤੁਸੀਂ ਹਨਾ। ਆਪਣੇ ਕੀ ਸੂਟ ਕੀ ਕੱਪੜਾ ਚੱਲ ਰਿਹਾ ਅੱਜ ਕੱਲ੍ਹ ਹਨਾ, ਕਿਹੜਾ ਕੱਪੜਾ ਚੱਲ ਰਿਹਾ, ਕਿਹੜਾ ਵਰਕ ਚੱਲ ਰਿਹਾ, ਕੀ ਚੀਜ਼ ਦਾ ਟ੍ਰੈਂਡ ਹੈਗਾ ਆ, ਉਹ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu boutique and beauty salon Dhuri, Barnala road ਦੇ ਉੱਪਰ ਹੈ ਜੀ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ, ਨਾਲ ਸਲੂਨ ਹੈਗਾ ਆ। ਆਪਾਂ ਹਰ ਇੱਕ ਤਰ੍ਹਾਂ ਦੀ ਸਿਲਾਈ ਵੀ ਕਰਦੇ ਆ ਤੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਸਿੱਖਣਾ ਚਾਹੁੰਦੇ ਹੋ, ਸਾਡੇ ਕੋਲ ਸਿੱਖ ਸਕਦੇ ਹੋ, ਕਿਉਂਕਿ ਪਹਿਲਾਂ ਕਾਫੀ ਸਟੂਡੈਂਟ ਆਪਣੇ ਕੋਲੇ ਸਿੱਖ ਰਹੇ ਆ ਜੀ ਕੰਮ। ਤੁਸੀਂ ਚਾਹੇ ਉਹ ਕੰਮ ਸਲੂਨ ਦਾ ਹੋਵੇ, ਚਾਹੇ ਬੁਟੀਕ ਦਾ ਹੋਵੇ, ਜਿਹੜਾ ਕੰਮ ਤੁਸੀਂ ਸਾਡੇ ਕੋਲ ਸਿੱਖਣਾ ਚਾਹੁੰਦੇ ਹੋ ਸਿੱਖ ਸਕਦੇ ਹੋ ਜੀ। ਆਪਾਂ ਹੁਣ ਤੁਹਾਨੂੰ ਸਾਰੇ ਬ੍ਰਾਈਡਲ ਸੂਟ ਦਿਖਾਵਾਂਗੇ ਅੱਜ ਹਨਾ, ਵੀ ਕਿੱਦਾਂ ਦੇ ਆਪਾਂ ਨੇ ਜਿਹੜੇ ਹੈਗੇ ਰੈਡੀ ਕੀਤੇ ਆ ਤੇ ਕੀ ਕੱਪੜਾ ਚੱਲ ਰਿਹਾ। ਹੁਣ ਆਪਾਂ ਪਹਿਲਾਂ ਸਾਰੇ ਸੂਟ ਇੱਧਰ ਰੱਖ ਦਾਂਗੇ ਚੱਕ ਕੇ, ਫਿਰ ਮੈਂ ਤੁਹਾਨੂੰ ਕੱਲਾ ਕੱਲਾ ਸੂਟ ਜਿਹੜਾ ਹੈਗਾ ਖੋਲ ਕੇ ਦਿਖਾਵਾਂਗੀ ਜੀ। ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਹੈਗੇ, ਹੁਣ ਇਹ ਪ੍ਰੈਸਾਂ ਵਗੈਰਾ ਹੋ ਗਏ ਨੇ। ਅੱਜ ਜਿਹੜਾ ਹੈਗਾ ਦੇਣੇ ਸੀਗੇ, ਇਹਨਾਂ ਦੀ ਡੇਟ ਸੀਗੀ ਅੱਜ ਆਪਣਾ, ਅੱਜ ਜਿਹੜੇ ਸੂਟ ਦੇਣੇ ਆ, ਮੈਂ ਕਿਹਾ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਦੇਖੋ ਜੀ, ਜਿਹੜਾ ਇਹ ਵਾਲਾ ਵਰਕ ਹੈ ਹਨਾ, ਇਹਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੈਗਾ ਆ। ਇਹਨੂੰ ਪਿੰਜਰੇ ਵਾਲਾ ਵਰਕ ਕਹਿੰਦੇ ਆ ਤੇ ਇਹ ਤਾਂ ਵੈਸੇ ਉਹਨਾਂ ਨੇ ਬਣਿਆ ਬਣਾਇਆ ਹੀ ਲੈਤਾ ਆ। ਦੇਖੋ, ਇਹ ਵਰਕ ਜਿਹੜਾ ਹੈਗਾ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਦੇਖੋ, ਬ੍ਰਾਈਡਲ ਜਿਹੜਾ ਹੈਗਾ ਸੂਟ ਹੈਗਾ ਆ। ਇਹ ਵੀ ਜਿਹੜੇ ਹੈਗੇ ਸੂਟ ਕੱਪੜੇ ਹੈਗੇ ਨੇ ਜੀ, ਬਾਹਰੋਂ ਮੇਰੀ ਭੈਣ ਦੇ ਸੂਟ ਹੈਗੇ ਆ ਕਿਸੇ ਦੇ, ਤੇ ਉਹ ਆਏ ਹੋਏ ਆ ਹਨਾ, ਤੇ ਉਹਨਾਂ ਦੇ ਸੂਟ ਹੈਗੇ ਆ। ਦੇਖੋ ਆਪਾਂ ਨੇ ਕਿਸ ਜਿਹੜੇ ਹੈਗੇ ਕਿਸ ਤਰ੍ਹਾਂ ਸੂਟ ਤਿਆਰ ਕੀਤੇ ਆ। ਇਹ ਦੇਖੋ, ਇਹ ਬਿਲਕੁਲ ਜਿਹੜਾ ਹੈਗਾ ਸਿੰਪਲ ਸੂਟ ਅਸੀਂ ਤਿਆਰ ਕੀਤਾ ਜੀ। ਇਹਦੇ ਵਰਕ ਹੀ ਕਿਉਂਕਿ ਹੈਵੀ ਵਰਕ ਸੀਗਾ। ਦੇਖੋ, ਇਹਦੀ ਬਾਜੂ ਕੀਤੀ ਹੈ ਜਿਹੜੀ ਆਪਾਂ ਥੋੜੀ ਖੁੱਲੀ ਕੀਤੀ ਹੈ ਜੀ, ਮੂਹਰੋਂ ਪਾਕਿਸਤਾਨੀ ਬਾਂਹ ਕੀਤੀ ਹੈ ਤੇ ਜਿਹੜਾ ਹੈਗਾ ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਦੇਖੋ, ਬੈਕ ਤੇ ਆਪਾਂ ਨੇ ਜਿਹੜੇ ਹੈਗੇ ਲਟਕਣ ਵਗੈਰਾ ਲਾਏ ਆ, ਲਟਕਣ ਲੱਗੇ ਹੋਏ ਆ। ਦੇਖੋ, ਜਿਹੜੀ ਹੈਗੀ ਨਾਲੇ ਆਪਾਂ ਜਿੱਪ ਲਾਈ ਹੈ, ਜਿੱਪ ਦੀ ਵੀ ਤੁਸੀਂ ਜਿਹੜੀ ਹੈਗੀ ਫਿਨਿਸ਼ਿੰਗ ਦੇਖ ਸਕਦੇ ਹੋ। ਪਿਛਲਾ ਗਲਾ ਜਿਹੜਾ ਹੈਗਾ ਆਪਾਂ ਨੇ ਡੀਪ ਕੀਤਾ ਜੀ, ਇਹਦਾ ਡੀਪ ਗਲਾ ਹੈਗਾ ਆ ਤੇ ਲਟਕਣ ਲਾ ਕੇ ਜਿਹੜਾ ਹੈਗਾ ਆਪਾਂ ਨੇ ਤਿਆਰ ਕੀਤਾ ਸੂਟ ਆ। ਦੇਖੋ, ਇਹ ਵਾਲੇ ਜਿਹੜੇ ਹੈਗੇ ਲਟਕਣ ਲਾਏ ਆ ਅਸੀਂ ਸੇਮ ਕਲਰ ਦੇ। ਜਿੱਪ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜਿੱਪ ਦੀ ਆਪਣੀ ਦੀ।
ਇਹ ਵਾਲਾ ਸੂਟ ਆ, ਇਹਦੇ ਜਿਹੜੀ ਸਲਵਾਰ ਹੈਗੀ ਹੈ ਨਾਲ, ਦੇਖੋ ਸਲਵਾਰ ਦੀ ਮੂਹਰੀ ਤੇ ਵੀ ਵਰਕ ਹੈਗਾ ਆ, ਪੌਂਚਾ ਵਰਕ ਹੈਗਾ। ਸੇਮ ਹੀ ਫੁੱਲ ਲਾਈਨਿੰਗ ਸੂਟ ਹੈ ਜੀ। ਫੁੱਲ ਦੇ ਵਿੱਚ ਜਿਹੜਾ ਹੈਗਾ ਟਾਪਟਾ ਲੱਗਿਆ ਇਹਦੇ ਵਿੱਚ। ਆ ਦੇਖੋ, ਸਾਰੇ ਸੂਟ ਦੇ ਵਿੱਚ ਆਪਣੇ ਟਾਪਟਾ ਲਾਇਆ, ਕਿਉਂਕਿ ਜਿਹੜੇ ਬਾਹਰਲੇ ਨੇ ਉਹ ਅਕਸਰ ਟਾਪਟਾ ਜ਼ਿਆਦਾ ਲਵਾਉਂਦੇ ਆ, ਹਨਾ। ਤੇ ਦੇਖੋ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਵਰਕ ਆਪਾਂ ਨੇ ਬਿਲਕੁਲ ਮੂਹਰੀ ਦੇ ਉੱਪਰ ਲਿਆਂਦਾ, ਕਿਉਂਕਿ ਕਾਫੀ ਵਰਕ ਸੀਗਾ, ਫਿਰ ਜੇ ਨੀਚੇ ਮੂਹਰੀ ਕਰਦੇ ਤੇ ਫਿਰ ਉੱਚਾ ਚਲਿਆ ਜਾਂਦਾ ਇਹ। ਤੇ ਫਿਰ ਜਿਹੜਾ ਹੈਗਾ ਕਮੀਜ਼ ਦੇ ਨੀਚੇ ਹੈ, ਕਮੀਜ਼ ਦੇ ਨੀਚੇ ਜੇ ਆਉਂਦਾ। ਕਮੀਜ਼ ਵੀ ਆਪਾਂ ਨੇ ਇਹਨਾਂ ਦਾ ਥੋੜ੍ਹਾ ਜਿਹਾ ਮਤਲਬ ਕਿ ਦੋ ਇੰਚ ਆਮ ਕਮੀਜ਼ਾਂ ਨਾਲੋਂ ਸ਼ਾਰਟ 'ਚ ਰੱਖਿਆ, ਲੈਂਥ ਘੱਟ ਰੱਖੀ ਹੈਗੀ, ਵਰਕ ਕਰਕੇ ਲੈਂਥ ਘੱਟ ਰੱਖੀ ਹੈ ਆਪਾਂ ਨੇ ਇਹਦੀ, ਤੇ ਸਟੇਟ ਸਲਵਾਰ ਕਰੀ ਹੈ ਨਾਲ। ਅਗਲਾ ਆਪਣਾ ਸੂਟ ਹੈਗਾ ਜੀ ਗਰਾਰਾ ਸੂਟ। ਆ ਦੇਖੋ, ਇਹ ਵੀ ਜਿਹੜਾ ਹੈਗਾ ਫੁੱਲ ਹੈਂਡ ਵਰਕ ਦਾ ਸੂਟ ਹੈਗਾ ਆ। ਆ ਦੇਖੋ, ਇਹਦੀ ਜਿਹੜੀ ਹੈਗੀ ਸ਼ਰਟ ਆਪਾਂ ਨੇ ਸ਼ਾਰਟ 'ਚ ਕਰੀ ਹੈ, ਥੋੜ੍ਹੀ ਜਿਹੀ ਸ਼ਾਰਟ ਸ਼ਰਟ ਕਰੀ ਹੈ, ਡੀਪ ਕਰਿਆ ਗਲਾ ਵੀ ਪਿੱਛੇ। ਦੇਖੋ ਇਹ ਵਾਲੇ ਆਪਾਂ ਨੇ ਜਿਹੜੇ ਹੈਗੇ ਲਟਕਣ ਲਾਏ ਆ, ਤੇ ਨੀਚੇ ਇਹ ਵਾਲੀ ਅਸੀਂ ਲੈਸ ਲਾਈ ਹੈ, ਪਰਲ ਵਾਲੀ ਲੈਸ ਲਾਈ ਹੈ, ਕਿਉਂਕਿ ਉਹਨਾਂ ਦੇ ਸੂਟ ਕਈ ਸੂਟ ਸੀਗੇ ਆਪਣੇ ਕੋਲੇ, ਆਪਾਂ ਨੇ ਸਾਰੇ ਅਲੱਗ-ਅਲੱਗ ਡਿਜ਼ਾਈਨਾਂ ਦੀ ਜਿਹੜੀ ਹੈਗੀ ਲੈਸ ਲਾਈ ਹੈ। ਜਿਹੜੇ ਮੋਤੀ ਸੂਟ ਦੇ ਵਿੱਚ ਲੱਗੇ ਹੋਏ ਸੀਗੇ, ਦੇਖੋ ਉਹੀ ਆਪਾਂ ਨੇ ਉਹਦੇ ਨਾਲ ਮਿਲਦੀ ਜੁਲਦੀ ਉਹਨਾਂ ਦੀ ਲੈਸ ਲਾਈ ਹੈ। ਆ ਦੇਖੋ, ਬਾਹਾਂ ਤੇ ਵੀ ਆਪਾਂ ਉਸ ਤਰ੍ਹਾਂ ਹੀ ਲਾਈ ਹੈ, ਪਾਕਿਸਤਾਨੀ ਬਾਂਹ ਕਰੀ ਹੈ ਇਹਦੀ ਵੀ ਆਪਾਂ ਨੇ। ਮੂਹਰਲਾ ਗਲਾ ਜਿਹੜਾ ਹੈਗਾ ਦੇਖੋ ਚੌਰਸ ਕਰਿਆ ਮੈਂ, ਚੌਰਸ ਗਲਾ ਕਰਿਆ। ਇਹਦੇ ਨਾਲ ਜਿਹੜਾ ਹੈਗਾ ਆਪਾਂ ਨੇ ਗਰਾਰਾ ਤਿਆਰ ਕਰਿਆ ਜੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਦਾ ਆਪਾਂ ਨੇ ਗਰਾਰਾ ਤਿਆਰ ਕਰਿਆ ਹੋਇਆ ਇਸ ਤਰ੍ਹਾਂ। ਦੇਖੋ, ਇਹ ਜਿਹੜਾ ਹੈਗਾ ਪਿਓਰ ਨੈਚੁਰਲ ਕਰੇਪ ਦਾ ਸੂਟ ਹੈਗਾ ਆ। ਤਿੰਨ ਤਿੰਨ ਲੇਅਰਾਂ ਨੀਚੇ ਆਪਾਂ ਨੇ ਗੋਟਾ ਪੱਤੀ ਦੀਆਂ ਲਾਤੀਆਂ, ਜਿਹੜਾ ਹੈਗਾ ਹੈਂਡ ਵਰਕ ਦੇ ਨਾਲ ਮੈਚ ਕਰਦੀਆਂ, ਹਨਾ, ਕਿਉਂਕਿ ਗੋਟਾ ਪੱਤੀ ਦੇ ਕਲਰ ਵੀ ਕਾਫੀ ਕਲਰ ਆ ਰਹੇ ਆ। ਤੁਸੀਂ ਇਹਦੇ ਨਾਲ ਵਰਕ ਦੇ ਨਾਲ ਮਿਲਦੇ ਜੁਲਦੇ ਲੈ ਸਕਦੇ ਹੋ। ਆ ਦੇਖੋ, ਜਿੱਦਾਂ ਆਪਾਂ ਨੇ ਲਟਕਣ ਵੀ ਨਾਲ ਮਿਲਦੇ ਜੁਲਦੇ ਹੀ ਲੈਤੇ ਨੇ। ਇਹ ਜਿੱਦਾਂ ਗੋਲਡਨ ਕਲਰ ਕਹਿ ਦਈਏ ਹਨਾ, ਬਿਲਕੁਲ ਲਾਈਟ ਗੋਲਡਨ ਹੈ, ਥੋੜ੍ਹਾ ਸਿਲਵਰ ਟੋਨ ਜੀ ਵਾਂਗੂ। ਆ ਦੇਖੋ, ਉਹੇ ਜਿਹੀ ਆਪਾਂ ਇੱਥੇ ਜਿਹੜੇ ਵਲ ਪਾਏ ਆ ਗੋਡੇ ਦੇ ਉੱਪਰ, ਉਸ ਤਰ੍ਹਾਂ ਡਿਜ਼ਾਈਨ ਦਾ ਹੀ ਆਪਾਂ ਨੇ ਉਹ ਕਲਰ ਦਾ ਹੀ ਗੋਟਾ ਲਾਇਆ ਇੱਥੇ, ਉੱਪਰ ਆਪਣੀ ਲਾਸਟਿਕ ਪਾਈ ਹੋਈ ਹੈ। ਆ ਦੇਖੋ, ਕਮੀਜ਼ ਆਪਾਂ ਨੇ ਇਹਦੇ ਨਾਲ ਸ਼ਾਰਟ ਰੱਖਿਆ, ਗਰਾਰੇ ਦੇ ਨਾਲ ਇਸ ਤਰ੍ਹਾਂ ਹੀ ਕਮੀਜ਼ ਵਧੀਆ ਲੱਗਦਾ ਜੀ। ਇੱਥੇ ਤੱਕ ਕਮੀਜ਼ ਆਉਣਾ ਹੋਣਾ ਚਾਹੀਦਾ, ਗੋਡੇ ਤੱਕ ਹੀ ਹੁੰਦਾ ਇਹ ਕਮੀਜ਼। ਇਹ ਗੋਟਾ ਆਪਣਾ ਵਾਲ ਆਪਣੇ ਦਿਖਣੇ ਚਾਹੀਦੇ ਹੁੰਦੇ ਆ। ਇਹ ਦੇਖੋ, ਬਹੁਤ ਸੋਹਣਾ ਜਿਹੜਾ ਹੈਗਾ ਸੂਟ ਬਣ ਕੇ ਤਿਆਰ ਹੋਇਆ ਹੋਇਆ। ਇਹਦੇ ਨਾਲ ਸ਼ਾਰਟ ਜਿਹੀ ਸ਼ਰਟ ਹੈਗੀ, ਬਹੁਤ ਸੋਹਣਾ ਲੱਗਦਾ ਇਹ ਵਾਲਾ ਸੂਟ।
ਇਹ ਵੀ ਆਪਾਂ ਨੇ ਜਿਹੜਾ ਹੈਗਾ ਸੂਟ, ਇਹ ਸਾਰੇ ਉਹਨਾਂ ਦੇ ਹੀ ਸੂਟ ਹੈਗੇ ਆ। ਬਹੁਤ ਸੋਹਣੀ ਡਰੈਸ ਬਣ ਕੇ ਤਿਆਰ ਹੋਈ ਹੈ ਜੀ। ਅਗਲਾ ਆਪਣਾ ਸੂਟ ਆ ਗਿਆ ਇਹ ਵਾਲਾ ਜੀ। ਸਾਰੇ ਸੂਟ ਜਿਹੜੇ ਹੈਗੇ ਅਲੱਗ ਜਿਹੇ ਤਰੀਕੇ ਨਾਲ ਬਣੇ ਹੋਏ ਆ। ਆ ਦੇਖੋ, ਇਹ ਵਾਲਾ ਹੈਗਾ ਟਿਸ਼ੂ ਸ਼ਿਮਰ ਦਾ ਸੂਟ। ਮੈਂ ਇੱਥੇ ਧਰ ਕੇ ਦਿਖਾਉਣੀ ਆ। ਸਾਰੇ ਸੂਟਾਂ ਦੇ ਵਿੱਚ ਜਿਹੜਾ ਹੈਗਾ ਟਾਪਟਾ ਲਗਾਇਆ ਜੀ ਉਹਨਾਂ ਨੇ, ਫੁੱਲ ਸੂਟ ਦੇ ਵਿੱਚ ਟਾਪਟਾ ਲੱਗਿਆ ਹੋਇਆ। ਆ ਦੇਖੋ, ਇਹ ਤੇ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ, ਇਹ ਵੀ ਨਾਲ ਬਿਲਕੁਲ ਮਿਲਦੀ ਜੁਲਦੀ ਲੈਸ ਹੈਗੀ। ਨੀਚੇ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ। ਇਹਦਾ ਵੀ ਨੈਕ ਦਾ ਜਿਹੜਾ ਹੈਗਾ ਗਲਾ ਬਣਿਆ ਹੋਇਆ ਸੀ। ਆ ਦੇਖੋ, ਬਾਂਹ ਵੀ ਆਪਾਂ ਨੇ ਇਹਦੀ ਥੋੜੀ ਜਿਹੀ ਖੁੱਲੀ ਰੱਖੀ ਹੈ, ਵੈਸੇ ਪਾਕਿਸਤਾਨੀ ਨਹੀਂ ਕਰੀ, ਥੋੜੀ ਜਿਹੀ ਖੁੱਲੀ ਰੱਖਤੀ। ਇਹ ਦੇਖੋ, ਇਹ ਜਿਹੜਾ ਹੈਗਾ ਮੂਹਰੀ ਦੇ ਉੱਤੇ ਵੀ ਵਰਕ ਹੈਗਾ ਆ, ਹੈਂਡ ਵਰਕ ਸੂਟ ਹੈਗੇ ਆ ਸਾਰੇ। ਆ ਦੇਖੋ, ਇਹ ਵੈਸੇ ਆਪਾਂ ਨੇ ਪੱਟ ਪਾਏ ਆ ਸਲਵਾਰ ਦੇ, ਗੋਡਿਆਂ ਵਾਲੀ ਸਲਵਾਰ ਕਰੀ ਹੈ, ਵੈਸੇ ਜਿਹੜੀ ਹੈਗੀ ਸਟੇਟ ਸਲਵਾਰ ਹੈ ਜੀ, ਸਟੇਟ ਸਲਵਾਰ ਬਣਾਈ ਹੈ। ਇਹਦੇ ਵਿੱਚ ਵੀ ਟਾਪਟਾ ਲੱਗਿਆ ਹੋਇਆ, ਫੁੱਲ ਸੂਟ ਦੇ ਵਿੱਚ ਟਾਪਟਾ ਹੈਗਾ ਆ। ਆ ਦੇਖੋ, ਨੀਚੇ ਜਿਹੜਾ ਹੈਗਾ ਆਪਾਂ ਨੇ ਮੂਹਰੀ ਨੂੰ ਗੋਟਾ ਪੱਤੀ ਦੇ ਨਾਲ ਤਿਆਰ ਕਰਿਆ ਹੋਇਆ ਹੈ। ਆ ਦੇਖੋ, ਇਹਦੇ ਆਪਾਂ ਨੇ ਗੋਟਾ ਪੱਤੀ ਲਾ ਕੇ ਜਿਹੜਾ ਹੈਗਾ ਇਹਦਾ ਡਿਜ਼ਾਈਨ ਤਿਆਰ ਕਰਿਆ। ਇਹਦੇ ਵੀ ਜਿਹੜਾ ਪਿਛਲਾ ਗਲਾ ਹੈਗਾ ਥੋੜਾ ਡੀਪ ਹੈਗਾ ਆ। ਦੇਖੋ, ਜਿੱਪ ਲੱਗੀ ਹੋਈ ਹੈ। ਆ ਦੇਖੋ, ਜਿੱਪ ਲਾ ਕੇ ਗਲਾ ਤਿਆਰ ਕਰਿਆ ਹੋਇਆ ਆਪਣਾ, ਜਿੱਪ ਲਾ ਕੇ ਗਲਾ ਤਿਆਰ ਕਰਿਆ ਜੀ। ਬਹੁਤ ਹੀ ਜ਼ਿਆਦਾ ਵਧੀਆ। ਉਹ ਫਿਟਿੰਗ ਵਗੈਰਾ ਚੈੱਕ ਕਰ ਗਏ ਆਪਦੀ, ਕਿਉਂਕਿ ਉਹ ਬਾਹਰੋਂ ਆਏ ਆ ਹਨਾ, ਉਹਦੇ ਕਰਕੇ ਸਾਨੂੰ ਸੂਟ ਤਾਂ ਭੇਜਤਾ ਸੀਗਾ ਉਹਨਾਂ ਨੇ ਨਾਪ ਵਾਲਾ, ਫਿਰ ਵੀ ਆਪਾਂ ਨੇ ਇੱਕ ਵਾਰੀ ਜਿਹੜੀ ਹੈਗੀ ਬੁਲਾ ਕੇ ਉਹਨਾਂ ਦੀ ਫਿਟਿੰਗ ਵਗੈਰਾ ਚੈੱਕ ਕਰਵਾਤੀ। ਤੇ ਤਾਂ ਕਰਕੇ ਦੇਖੋ, ਬਹੁਤ ਸੋਹਣੇ ਸੂਟ ਹੈਗੇ ਆ। ਅਗਲਾ ਸੂਟ ਹੈਗਾ ਜੀ ਉਹਨਾਂ ਦਾ ਇਹ ਵਾਲਾ। ਇਹ ਵੀ ਜਿਹੜਾ ਹੈਗਾ ਟਿਸ਼ੂ ਸ਼ਿਮਰ ਦਾ ਸੂਟ ਹੈਗਾ ਆ। ਦੇਖੋ, ਇਹ ਵੀ ਜਿਹੜਾ ਹੈਗਾ ਟੋਟਲੀ ਹੈਂਡ ਵਰਕ ਸੂਟ ਹੈਗਾ ਆ। ਆਹ ਦੇਖੋ, ਕਿੰਨਾ ਸੋਹਣਾ ਪਰਲ ਦਾ ਕੰਮ ਹੋਇਆ ਹੋਇਆ ਸਾਰਾ ਘੇਰੇ ਦੇ ਉੱਤੇ, ਪਰਲ ਪਲੱਸ ਸਿੱਪੀ, ਸਿੱਪੀ ਦਾ ਨਾਲ ਕੰਮ ਹੋਇਆ ਜੀ। ਆ ਦੇਖੋ, ਬਾਹਾਂ ਤੇ ਵੀ ਇਦਾਂ ਦਾ ਜਿਹੜਾ ਹੈਗਾ ਸੇਮ ਜਿਹੜਾ ਹੈਗਾ ਬਾਹਾਂ ਤੇ ਵੀ ਵਰਕ ਹੋਇਆ ਹੋਇਆ। ਫੁੱਲ ਦੇ ਵਿੱਚ ਆਪਣਾ ਟਾਪਟਾ ਲੱਗਿਆ ਹੋਇਆ, ਟਾਪਟਾ ਲੱਗਿਆ ਹੋਇਆ। ਆ ਦੇਖੋ, ਇਹਦੇ ਨਾਲ ਆਪਾਂ ਨੇ ਜਿਹੜਾ ਤਿਆਰ ਕਰਿਆ ਜੀ ਪੈਂਟ ਪਲਾਜੋ, ਜਿੱਦਾਂ ਦਾ ਉਹ ਕਹਿ ਕੇ ਗਏ ਸੀਗੇ। ਥੋੜਾ ਜਿਹਾ ਮਤਲਬ ਕਿ ਖੁੱਲਾ ਵੀ ਕਹਿ ਕੇ ਗਏ ਤੇ ਕਹਿੰਦੇ ਥੋੜਾ ਜਿਹਾ ਲੂਜ਼ ਜਿਹਾ ਹੀ ਬਣਾਉਣਾ, ਵੀ ਟਾਈਟ ਜਿਹਾ ਨਹੀਂ ਬਣਾਉਣਾ ਹੈਗਾ। ਇਹ ਦੇਖੋ, ਆਪਾਂ ਨੇ ਮੂਹਰੇ ਜਿਹੜਾ ਹੈਗਾ ਬੈਲਟ ਲਾ ਕੇ ਬਣਾਇਆ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਹੁਣ ਪ੍ਰੈਸ ਵਗੈਰਾ ਹੋਈ ਹੋਈ ਹੈ, ਹੁਣ ਕੁੜੀਆਂ ਵੀ ਚਲੀਆਂ ਗਈਆਂ, ਪ੍ਰੈਸ ਇਹ ਤੇ ਹੋ ਗਈ, ਫਿਰ ਮੈਂ ਸਾਰੇ ਨੂੰ ਨਹੀਂ ਖੋਲਦੀ, ਬਾਅਦ ਚੋਂ ਔਖਾ ਹੋ ਜਾਂਦਾ। ਅੱਧੇ ਦੇ ਪਿੱਛੇ ਜਿਹੜੀ ਹੈਗੀ ਲਾਸਟਿਕ ਪਾਈ ਹੋਈ ਹੈ, ਅੱਧੇ ਦੇ ਜਿਹੜੇ ਹੈਗੀ ਬੈਲਟ ਲੱਗੀ ਹੋਈ ਹੈ। ਜਿਵੇਂ ਆਪਾਂ ਇੱਕ ਪਾਕਟ ਲਾਉਣੇ ਹੁੰਦੇ ਆ ਹਨਾ, ਇੱਧਰ ਆਪਣੀ ਸੱਜੇ ਪਾਸੇ ਇੱਕ ਜੇਬ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਜਿਹੜਾ ਹੈਗਾ ਇਹ ਵੀ ਪਜਾਮਾ ਬਹੁਤ ਜ਼ਿਆਦਾ ਵਧੀਆ ਸੂਟ ਜਿਹੜਾ ਹੈਗਾ ਉਹਨਾਂ ਦਾ ਬਣ ਕੇ ਰੈਡੀ ਹੋਇਆ। ਇਹ ਵੀ ਨੌਂ ਇੰਚ ਆਪਾਂ ਨੇ ਮੂਹਰੀ ਰੱਖੀ ਹੈ, ਨੌਂ ਇੰਚ ਮੂਹਰੀ ਰਖਾਈ ਹੈ ਉਹਨਾਂ ਨੇ। ਇਹ ਉਹਨਾਂ ਦਾ ਜਿਹੜਾ ਹੈਗਾ, ਇਹ ਸਾਰੇ ਕੱਪੜੇ ਉਹਨਾਂ ਦੇ ਹੀ ਹੈਗੇ ਆ। ਇਹ ਆਪਣੇ ਅੱਜ ਚਲੋ ਹੁਣ ਆਪਾਂ ਆਪਣੇ ਕਨੀ ਪਾ ਕੇ ਰੱਖ ਦਿੰਨੇ ਆ, ਫੜਨ ਆਉਣਗੇ ਉਹ ਕੱਲ੍ਹ ਨੂੰ ਫੜ ਕੇ ਲੈ ਜਾਣਗੇ। ਫਿਰ ਇਹ ਤਾਂ ਚੱਲੀ ਜਾਂਦਾ ਜੀ। ਬਹੁਤ ਜ਼ਿਆਦਾ ਸਿਲਾਈ ਆਈ ਹੋਈ ਹੈ, ਵਿਆਹਾਂ ਕਰਕੇ ਇੰਨੀ ਕੁ ਜ਼ਿਆਦਾ ਸਿਲਾਈ ਆਪਣੇ ਕੋਲੇ ਆਈ ਹੋਈ ਹੈ ਬੁਟੀਕ ਤੇ, ਬਹੁਤ ਜ਼ਿਆਦਾ। ਸਾਰਾ ਦਿਨ ਰਾਤ ਨੂੰ ਵੀ ਕੰਮ ਕਰੀ ਜਾਂਦੇ ਆ। ਇੱਕ ਕਈ ਦਿਨਾਂ ਦਾ ਬੁਖਾਰ ਚੜ੍ਹਦਾ ਜੀ, ਆਹ ਧੂੰਏਂ ਜਿਹੇ ਚੜ੍ਹੇ ਪਏ ਨੇ, ਬੁਖਾਰ ਖਹਿੜਾ ਨਹੀਂ ਛੱਡਦਾ ਹੈਗਾ, ਚੜ੍ਹ ਜਾਂਦਾ। ਦਵਾਈ ਵੀ ਲੈਂਦੇ ਹਾਂ, ਬਹੁਤ ਜ਼ਿਆਦਾ ਦਵਾਈ ਲੈ ਚੁੱਕੇ ਹਾਂ, ਫਿਰ ਵੀ ਚੜ੍ਹ ਜਾਂਦਾ, ਹਟ ਜਾਂਦਾ। ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਉਵੇਂ ਹੀ ਕਰੀ ਜਾਂਦੇ ਹਾਂ, ਦਵਾਈ ਲੈ ਲਈ ਕੰਮ ਕਰ ਲਿਆ, ਦਵਾਈ ਲੈ ਲਈ ਕੰਮ ਕਰ ਲਿਆ। ਜੇ ਹੁਣ ਵਿਹਲੇ ਬਹਿਣੇ ਆ, ਰੈਸਟ ਵੀ ਹੋਈ ਨਹੀਂ ਹੈਗੀ। ਵਿਹਲੇ ਬਹਿ ਕੇ ਵੀ ਔਖਾ ਜੀ, ਕਿਉਂਕਿ ਜਿਹੜੇ ਕੱਪੜੇ ਫੜੇ ਹੋਏ ਆ ਹੈ ਨਾ, ਉਹ ਤਾਂ ਟਾਈਮ ਸਿਰ ਦੇਣੇ ਹੀ ਪੈਂਦੇ ਆ। ਜਿਵੇਂ ਅਗਲੇ ਦਾ ਵੀ ਦਿਨ ਬੰਨ੍ਹਿਆ ਹੁੰਦਾ ਹੈ ਨਾ, ਮੈਰਿਜਾਂ ਵਗੈਰਾ ਹੈਗੀਆਂ ਨੇ, ਆਹ ਦਿਨਾਂ ਦੇ ਬਹੁਤ ਜ਼ਿਆਦਾ ਮੈਰਿਜਾਂ ਨੇ। ਚਲੋ ਜੀ, ਤੁਸੀਂ ਇਹ ਜਿਹਾ ਕਿਵੇਂ ਦਾ ਵੀ ਆਪਣੇ ਕੋਲੇ ਹੈਂਡ ਵਰਕ ਦਾ ਸੂਟ ਕੋਈ ਤਿਆਰ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਹੈ ਨਾ। ਆਪਾਂ ਹਰ ਇੱਕ ਤਰ੍ਹਾਂ ਦੇ hand work, thread work suit ਜਿਹੜੇ ਹੈਗੇ ਕਰਵਾਉਣੇ ਆ। ਆਪਣੇ ਬੁਟੀਕ ਦਾ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਆਪਾਂ ਹਰ ਇੱਕ ਵਰਕ ਹੈ ਨਾ, ਚਲੋ ਕੋਈ ਦੇਣੇ ਵੀ ਪੈ ਜਾਂਦੇ ਨੇ ਜਲਦੀ 'ਚ ਹੈ ਨਾ, ਅਤੇ ਆਪਾਂ ਸਾਰੇ ਜਿਹੜੇ ਹੈਗੇ ਵਰਕ ਜਿਹੜੇ ਸਾਡੇ ਸੂਟ ਹੋ ਕੇ ਆਉਂਦੇ ਨੇ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਹਾਂ। ਆਪਾਂ ਇਹ ਇਹ ਸੂਟਾਂ 'ਚੋਂ ਤੁਸੀਂ ਕਿਹੋ ਜਿਹਾ ਵੀ ਵਰਕ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਰਾ ਸਕਦੇ ਹੋ ਹੈ ਨਾ, ਕਰਵਾ ਸਕਦੇ ਹੋ। ਆਪਣੇ ਕਾਰੀਗਰ ਜਿਹੜਾ ਹੈਗਾ ਬਹੁਤ ਜ਼ਿਆਦਾ ਸਫਾਈ ਹੈ, ਪਰ ਟਾਈਮ ਜਿਹੜਾ ਹੈਗਾ ਮੰਗਦੇ ਨੇ ਜੀ ਹੈ ਨਾ। ਕਾਰੀਗਰਾਂ ਕੋਲੇ ਵੀ ਬਹੁਤ ਜ਼ਿਆਦਾ ਰਸ਼ ਹੈਗਾ, ਕਿਉਂਕਿ ਵਿਆਹਾਂ ਵਗੈਰਾ ਦਾ ਸੀਜ਼ਨ ਹੈ ਨਾ, ਉਹਦੇ ਕਰਕੇ ਸਾਰਿਆਂ ਕੋਲ ਹੀ ਰਸ਼ ਹੈ, ਸਿਲਾਈ ਵਾਲਿਆਂ ਕੋਲੇ ਵੀ ਅਤੇ ਕਢਾਈ ਵਾਲਿਆਂ ਕੋਲੇ ਵੀ। ਚਲੋ ਜੀ, ਆਪਾਂ ਇੱਕ ਵਾਰੀ ਆਪਣਾ ਐਡਰੈਸ ਫੇਰ ਤੁਹਾਨੂੰ ਦੱਸਦੇ ਹਾਂ। ਆਪਣਾ ਐਡਰੈਸ ਹੈਗਾ Kaur Sandhu boutique and beauty salon, Dhuri, Barnala road, Kakkarwal Chowk, Dasmesh Nagar ਦਾ ਮੂਹਰੇ ਗੇਟ ਜਿਹਾ ਬਣਿਆ ਹੋਇਆ ਹੈ ਨਾ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਦਸ਼ਮੇਸ਼ ਨਗਰ ਦੇ ਬਿਲਕੁਲ ਜਿਹੜਾ ਹੈਗਾ ਆਪੋਜੀਟ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਸਾਨੂੰ ਕਾਲ ਵਗੈਰਾ ਕਰ ਸਕਦੇ ਹੋ। ਕਾਲ ਵਗੈਰਾ ਕਰਕੇ, ਵੈਸੇ ਅਸੀਂ ਉਰੇ ਹੀ ਹੁੰਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੈ ਨਾ, ਅਤੇ ਪੰਜ ਕੁ ਵਜੇ ਤੱਕ ਆਪਾਂ ਉਰੇ ਹੁੰਦੇ ਆਂਗੇ। ਸਵੇਰੇ ਨੌ ਸਾਢੇ ਨੌ ਵਜੇ ਆ ਜਾਂਦੇ ਹੁੰਦੇ ਹਾਂ ਅਤੇ ਸ਼ਾਮ ਦੇ ਪੰਜ ਵਜੇ ਤੱਕ ਹੁੰਦੇ ਹਾਂ। ਜਦੋਂ ਮਰਜ਼ੀ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਕੱਪੜਾ ਹੁੰਦਾ ਹੈ ਨਾ। ਆਪਣੇ ਕੋਲੇ ਹੈਂਡ ਵਰਕ ਦੇ ਸੂਟ ਤਿਆਰ ਕਰਾਏ ਵੀ ਹੁੰਦੇ ਨੇ, ਤੁਸੀਂ ਉਹ ਵੀ ਸਾਡੇ ਕੋਲੋਂ ਖਰੀਦ ਸਕਦੇ ਹੋ। ਸਾਡੇ ਕੋਲੇ ਥਰੈਡ ਵਰਕ ਦੇ ਸੂਟ ਵੀ ਹੁੰਦੇ ਨੇ, ਜਿੱਦਾਂ ਇਟਾਲੀਅਨ ਵੂਲ, ਪਸ਼ਮੀਨਾ ਹੁਣ ਵਰਕ ਹੋਇਆ ਹੋਇਆ ਆ ਰਿਹਾ ਹੈ ਨਾ, ਉਹ ਵੀ ਅਸੀਂ ਖੁਦ ਵਰਕ ਕਰਵਾ ਕੇ ਇੱਥੇ ਆਪਣੀ ਸ਼ੋਪ ਦੇ ਉੱਪਰ ਰੱਖਦੇ ਹਾਂ ਹੈ ਨਾ। ਤੁਸੀਂ ਆਪਣਾ ਨਾਪ ਵਗੈਰਾ ਦੱਸ ਕੇ ਵੀ ਜਿਹੜਾ ਹੈਗਾ ਵਰਕ ਕਰਵਾ ਸਕਦੇ ਹੋ, ਜਾਂ ਤੁਸੀਂ ਜ਼ਿਆਦਾ ਭਾਰੇ ਹੋ ਜਾਂ ਤੁਸੀਂ ਜ਼ਿਆਦਾ ਪਤਲੇ ਹੋ, ਤੁਸੀਂ ਉਹ ਹਿਸਾਬ ਨਾਲ ਆਪਦਾ ਵਰਕ ਤਿਆਰ ਕਰਵਾ ਸਕਦੇ ਹੋ, ਸਾਨੂੰ ਦੱਸ ਕੇ, ਆਪਣੇ ਨਾਪ ਦੱਸ ਕੇ ਹੈ ਨਾ।
ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।